ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰੇ ਭੈਣ ਭਰਾਵਾਂ ਨੂੰ, ਜਿੰਨੇ ਵੀ ਮੇਰੀ ਵੀਡੀਓ ਨੂੰ ਦੇਖਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਚੰਗਾ ਰਿਸਪਾਂਸ ਦਿੰਦੇ ਆ। ਤੇ ਅੱਜ ਆਪਾਂ ਲੈ ਕੇ ਆਏ ਇੱਕ ਹੋਰ ਵੀਡੀਓ ਪਸ਼ੂਆਂ ਬਾਰੇ। ਤਾਜ਼ੇ ਸੂਏ ਪਸ਼ੂ ਨੂੰ ਕਿਵੇਂ ਸਾਂਭ ਸੰਭਾਲ ਕਰਨੀ ਚਾਹੀਦੀ ਆ ਤੇ ਕੀ ਕੁਝ ਦੇਣਾ ਚਾਹੀਦਾ। ਕਈ ਜਿਹੜੇ ਭਰਾ ਨਵੇਂ ਲੱਗੇ ਆ ਵਿਚਾਰੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਭੈਣਾਂ ਨੂੰ ਵੀ ਗਰਮੀ ਦੀ ਰੁੱਤ ਆ ਗਈ, ਵੀ ਹੁਣ ਪਸ਼ੂ ਨੂੰ ਕੀ ਦੇਈਏ, ਗਰਮੀ ਆ ਕਹਿ ਦਿੰਦੇ ਆ, ਕੋਈ ਨੁਕਸਾਨ ਨਾ ਹੋ ਜੇ। ਤੇ ਇਸ ਕਰਕੇ ਉਹਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਆ ਤੇ ਕੁਛ ਜਾਣਕਾਰੀ ਦੇਵਾਂਗੇ, ਵੀਡੀਓ ਬਾਹਲੀ ਲੰਬੀ ਨਹੀਂ ਕਰਦੇ, ਕੁਛ ਦੂਸਰੀ ਵੀਡੀਓ ਵਿੱਚ ਦੇਵਾਂਗੇ। ਤੇ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਐਡ ਲਵਾਉਣੀ ਆ, ਪਸ਼ੂਆਂ ਤੋਂ ਬਿਨਾਂ ਹੋਰ ਵੀ ਕੋਈ ਚੀਜ਼ ਵੇਚਣ ਦੀ ਐਡ ਲਵਾਉਣੀ ਆ, ਤਾਂ ਸਾਡਾ ਫੋਨ ਨੰਬਰ ਆ ਸਤਾਨਵੇਂ ਅੱਠ ਸੌ ਬਾਰਾਂ ਚੁਹੱਤਰ ਜ਼ੀਰੋ ਸੰਤਾਲੀ, ਇਸ 'ਤੇ ਕੰਟੈਕਟ ਕਰ ਸਕਦੇ ਹੋ। ਤੇਲ ਖਰਚੇ 'ਤੇ ਵੀਡੀਓ ਬਣਾਉਂਦੇ ਆ ਤੇ ਕੰਟੈਕਟ ਜ਼ਰੂਰ ਕਰਿਓ। ਅੱਗੇ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਅੱਜ ਆਪਾਂ ਦੱਸ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਜਦੋਂ ਪਸ਼ੂ ਦੀ ਡਿਲੀਵਰੀ ਹੋ ਜਾਂਦੀ ਆ ਤੇ ਕਈ ਭੈਣ ਭਰਾਵਾਂ ਨੂੰ ਐ ਨਹੀਂ ਪਤਾ ਹੁੰਦਾ ਵੀ ਪਸ਼ੂ ਨੂੰ ਕੀ ਕੁਝ ਦੇਣਾ ਚਾਹੀਦਾ। ਜੇਰ ਪੈਣ ਤੋਂ ਪਹਿਲਾਂ ਪਸ਼ੂ ਨੂੰ ਡਿਲੀਵਰੀ ਤੋਂ ਬਾਅਦ ਖੁੱਲ੍ਹੇ ਕੱਖ ਪਾਓ, ਪੂਰਾ ਰਜਾ ਦਿਓ ਤੇ ਬੱਕਲੀਆਂ ਦਾ ਪਾਣੀ ਪਿਆ ਦਿਓ, ਚਾਹੇ ਊਂ ਗਰਮ ਪਾ ਕੋਸਾ ਪਾਣੀ ਪਿਆ ਦਿਓ। ਗਰਮੀ 'ਚ ਤਾਂ ਕੋਸਾ ਹੀ ਹੁੰਦਾ ਗਾ, ਬਸ ਕੋਸਾ ਪਾਣੀ ਪਿਆ ਦਿਓ, ਰਜਾ ਦਿਓ ਉਹਨੂੰ ਪੂਰੀ। ਜਦੋਂ ਪਸ਼ੂ ਰੱਜ ਕੇ ਬਹਿੰਦਾ, ਆਟੋਮੈਟਿਕ ਜੇਰ ਪੈ ਜਾਂਦੀ ਹੈਗੀ, ਪੰਜ ਤੋਂ ਸੱਤ ਘੰਟਿਆਂ ਦੇ ਵਿੱਚ ਵਿੱਚ ਪੈ ਜਾਂਦੀ ਆ। ਜੇ ਕੋਈ ਵੀ ਨਹੀਂ ਵੀ ਪੈਂਦੀ ਤਾਂ ਆਪਾਂ ਨੂੰ ਜੇਰ ਕਢਵਾਉਣੀ ਨਹੀਂ ਚਾਹੀਦੀ ਡਾਕਟਰਾਂ ਤੋਂ। ਕਢਵਾਉਣ ਨਾਲ ਤਾਂ ਸਗੋਂ ਜ਼ਿਆਦਾ ਬੱਚੇਦਾਨੀ ਨੂੰ ਨੁਕਸਾਨ ਹੁੰਦਾ। ਆਪਾਂ ਨੂੰ ਇੱਕ ਲੀਟਰ ਘਿਓ ਬੱਕਲੀਆਂ ਰਿੰਨ ਕੇ ਵਿੱਚ ਪਾ ਕੇ ਉਹਨੂੰ ਦੇਣਾ ਚਾਹੀਦਾ ਤੇ ਥੋੜ੍ਹਾ ਥੋੜ੍ਹਾ ਰੋਜ਼ ਦੇਈ ਜਾਓ, ਆਪੇ ਗਲ ਕੇ ਸੜ ਕੇ ਆਪੇ ਨਿਕਲ ਜੂਗੀ, ਕੋਈ ਨੁਕਸਾਨ ਨਹੀਂ। ਤੇ ਸਗੋਂ ਜਿਹੜੀ ਡਾਕਟਰਾਂ ਤੋਂ ਕਢਾ ਲੈਂਦੇ ਹਾਂ, ਉਹਦਾ ਨੁਕਸਾਨ ਹੈ। ਤੇ ਉਸ ਤੋਂ ਬਾਅਦ ਜੇ ਕੋਈ ਰੁਕਾਵਟ ਆ ਤਾਂ ਆਪੇ ਆਟੋਮੈਟਿਕ ਜੇਰ ਪੈ ਜਾਂਦੀ ਹੈਗੀ, ਦੂਜੇ ਦਿਨ ਪੈ ਜੂ, ਤੀਜੇ ਦਿਨ ਪੈ ਜੂ। ਤੇ ਜੇ ਉਹਨੂੰ ਕੋਈ ਬੁਖਾਰ ਦੀ ਉਹ ਲੱਗਦੀ ਹੈ ਤਾਂ ਟੈਰਾਮਾਈਸਿਨ ਦਾ ਟੀਕਾ ਆਉਂਦਾ ਵੀਹ ਕੁ ਰੁਪਏ ਦਾ, ਉਹ ਲਿਆ ਕੇ ਆਮ ਟੀਕੇ ਦੀ ਤਰ੍ਹਾਂ ਰੋਜ਼ ਲਾ ਦਿਆ ਕਰੋ ਤੇ ਕੋਈ ਇਨਫੈਕਸ਼ਨ ਨਹੀਂ ਹੁੰਦੀ, ਕੋਈ ਬੁਖਾਰ ਨਹੀਂ ਹੁੰਦਾ, ਕੋਈ ਪੱਠੇ ਨਹੀਂ ਛੱਡਦੀ, ਉਹ ਆਟੋਮੈਟਿਕ ਆਪੇ ਜੇਰ ਬਾਹਰ ਆ ਜਾਂਦੀ ਹੈਗੀ ਸੁੱਕ ਕੇ। ਤੇ ਜੇ ਆਪਾਂ ਜੇਰ ਪਵਾ ਲੈਂਦੇ ਹਾਂ ਤਾਂ ਉਹਦੇ ਨਾਲ ਬਾਹਲਾ ਨੁਕਸਾਨ ਹੁੰਦਾ ਗਾ। ਸਾਡੇ ਖੁਦ ਗਾਂ ਦੇ ਜੇਰ ਪਵਾਈ ਸੀ ਤੇ ਉਹ ਗਾਂ ਸਾਡੀ ਮਰ ਗਈ ਸੀਗੀ ਤੇ ਉਹਦੇ ਨਾਲ ਐਂ ਬੱਚੇਦਾਨੀ ਖਰਾਬ ਹੋ ਜਾਂਦੀ ਹੈ। ਜਦੋਂ ਧੱਕੇ ਨਾਲ ਖਿੱਚ ਖਿੱਚ ਕੇ ਜੇਰ ਨੂੰ ਉਹ ਕਰਦੇ ਆ ਤਾਂ ਅੰਦਰੋਂ ਬੱਚੇਦਾਨੀ ਖਰਾਬ ਹੁੰਦੀ ਹੈ। ਇਸ ਕਰਕੇ ਜੇਰ ਨੂੰ ਆਪੇ ਹੀ ਪੈਣ ਦਿਆ ਕਰੋ, ਕੋਈ ਡਾਕਟਰਾਂ ਨੂੰ ਸੱਦਣ ਦੀ ਲੋੜ ਨਹੀਂ, ਬਸ ਬੱਕਲੀਆਂ 'ਤੇ ਘਿਓ ਦੇਈ ਜਾਓ।
ਅਤੇ ਉਸ ਤੋਂ ਬਾਅਦ ਆਪਣੀ ਆਪ ਬਸ ਟੀਕਾ ਲਾਈ ਜਾਓ ਟੈਰਾਮਾਈਸਿਨ ਦਾ, ਜਾਂ ਗੋਲੀਆਂ ਦੇ ਦਿਆ ਕਰੋ ਦੋ ਟੈਰਾਮਾਈਸਿਨ ਦੀਆਂ ਰੋਜ਼, ਜਾਂ ਟੀਕਾ ਲਾ ਦਿਓ। ਉਹਦੇ ਨਾਲ ਸਮੈਲ ਜਿਹੀ ਨਹੀਂ ਆਉਂਦੀ, ਨਾਲੇ ਜਿਹੜੀ ਆਉਣ ਲੱਗ ਜਾਂਦੀ ਗਲੀ ਹੋਈ ਜੇਰ ਦੀ, ਅਤੇ ਨਾਲੇ ਬੁਖਾਰ ਨਹੀਂ ਹੁੰਦਾ। ਇਹ ਧਿਆਨ ਰੱਖਿਆ ਕਰੋ। ਪੁਰਾਣਿਆਂ ਨੂੰ ਤਾਂ ਪਤਾ ਹੀ ਆ, ਜਿਹੜੇ ਨਵੇਂ ਲੱਗੇ ਆ ਵਿਚਾਰੇ ਪਸ਼ੂਆਂ ਦਾ ਕੰਮ, ਉਹਨਾਂ ਵਾਸਤੇ ਹੈ ਜਾਣਕਾਰੀ। ਅਤੇ ਦੂਜੀ ਜਾਣਕਾਰੀ ਆਪਾਂ ਇਹ ਦਿੰਦੇ ਹਾਂ, ਕਈ ਵਿਚਾਰੀਆਂ ਭੈਣਾਂ ਨੂੰ ਪਤਾ ਨਹੀਂ ਹੁੰਦਾ, ਉਹ ਕਹਿੰਦੀਆਂ ਵੀ ਜੇ ਗੁੜ ਦਾ ਕਾੜਾ ਦਿੰਦੇ ਹਾਂ ਤਾਂ ਗਰਮ ਆ ਮੱਝਾਂ ਵਾਸਤੇ, ਗਾਈਆਂ ਵਾਸਤੇ, ਵੀ ਗਰਮੀ ਦੀ ਰੁੱਤ ਹੈਗੀ, ਅਤੇ ਉਹਦੇ ਵਾਸਤੇ ਆਪਾਂ ਨੂੰ ਖੰਡ ਦਾ ਕਾੜਾ ਦੇਣਾ ਚਾਹੀਦਾ। ਗਰਮੀ 'ਚ ਖੰਡ ਦਾ ਦਿਓ, ਜੇ ਸਿਆਲ ਆ ਤਾਂ ਵੀ ਅੱਧੀ ਖੰਡ ਪਾ ਲਓ, ਅੱਧਾ ਗੁੜ ਪਾ ਲਓ, ਅਤੇ ਖੰਡ ਨਾਲ ਦੁੱਧ ਚੜ੍ਹ ਜਾਂਦਾ ਪਸ਼ੂ। ਜੇ ਹੋ ਸਕੇ ਤਾਂ ਕਿਸੇ 'ਚ ਪਹੁੰਚ ਹੈਗੀ ਤਾਂ ਗੁਲਕੰਦ ਪਾ ਦਿਆ ਕਰੋ ਵਿੱਚ, ਉਹਦੇ ਨਾਲ ਪਸ਼ੂ ਸਾਫ਼ ਹੋ ਜਾਂਦਾ ਗੁਲਕੰਦ ਨਾਲ। ਅਤੇ ਉਹਦੇ ਨਾਲ ਦ ਦਸ ਕੁ ਦਿਨਾਂ ਤੱਕ ਉਹ ਦੇਈ ਚੱਲੋ। ਕਈ ਭੈਣਾਂ ਨਾਲ ਦੀ ਨਾਲ ਲੇਟੀ ਪਾਉਣ ਲੱਗ ਜਾਂਦੀਆਂ, ਲੇਟੀ ਨਾ ਪਾਓ, ਇਕੱਲੀਆਂ ਬੱਕਲੀਆਂ ਰਿੰਨ੍ਹ ਕੇ ਪਾਓ ਦਸ ਦਿਨ। ਲੇਟੀ ਉਸ ਤੋਂ ਬਾਅਦ ਪਾਓ, ਜਦੋਂ ਪਸ਼ੂ ਕੜ ਚੱਲ ਜਾਂਦਾ, ਸਾਫ਼ ਹੋ ਜਾਂਦਾ, ਉਦੋਂ ਬਾਅਦ 'ਚ ਲੇਟੀ ਪਾਉਣੀ ਸ਼ੁਰੂ ਕਰੋ। ਉਦੋਂ ਪਹਿਲਾਂ ਕਾੜਾ ਦਿਓ ਖੰਡ ਦਾ, ਅਤੇ ਅੱਧਾ ਕਿਲੋ ਖੰਡ ਹੋ ਸਕੇ ਤਾਂ ਦੇ ਦਿਓ, ਨਹੀਂ ਇੱਕ ਆਪਣੇ ਆਮ ਘਰਾਂ 'ਚ ਬਾਟੀ ਜਿਹੀ ਭਰ ਕੇ ਬਸ ਖੰਡ ਦੀ ਕਾੜਾ ਬਣਾ ਕੇ ਦੇ ਦਿਓ ਵਿੱਚ ਗੁਲਕੰਦ ਪਾ ਕੇ। ਅਤੇ ਇਹ ਧਿਆਨ ਰੱਖਿਆ ਕਰੋ। ਅਤੇ ਜਿੰਨੀ ਪਸ਼ੂ ਦੀ ਸੇਵਾ ਕਰੋਗੇ ਤਾਜ਼ੇ ਸੂਏ ਦੀ, ਉਨੇ ਦੁੱਧ 'ਤੇ ਆ ਜਾਂਦਾ ਗਾ। ਅਤੇ ਇੱਕ ਗੱਲ ਦਾ ਹੋਰ ਧਿਆਨ ਰੱਖਿਆ ਕਰੋ, ਜਦੋਂ ਪਸ਼ੂ ਨੂੰ ਸੂਏ ਨੂੰ ਹਫ਼ਤਾ ਕੁ ਹੋ ਜੇ ਤਾਂ ਉਸਨੂੰ ਕੀੜਿਆਂ ਦੀ ਗੋਲੀ ਦਿਓ, ਜਿਹੜੀ ਜੀਆਂ ਤੋਂ ਹੁੰਦੀ ਆ, ਅਲਬੈਂਡਾਜੋਲ ਦੀ, ਉਹ ਲਿਆ ਕੇ ਦੋ ਗੋਲੀਆਂ ਜ਼ਰੂਰ ਦਿਓ ਪਸ਼ੂ ਨੂੰ। ਜਿਹੜੇ ਪੇਟ ਦੇ ਕੀੜੇ ਹੁੰਦੇ ਉਹ ਮਰ ਜਾਂਦੇ, ਤਾਜ਼ੇ ਸੂਏ ਦੇ ਕੀੜੇ ਬਣ ਜਾਂਦੇ ਹੈਗੇ ਜਦੋਂ ਆਪਾਂ ਮਿੱਠਾ ਮੁੱਠਾ ਚੀਜ਼ਾਂ ਪਾਈ ਜਾਂਦੇ ਹਾਂ। ਅਤੇ ਉਹ ਦਿਓ, ਉਹਦੇ ਕੀੜੇ ਮਰ ਜਾਣਗੇ, ਫਿਰ ਉਹ ਸਹੀ ਦੁੱਧ ਦਾ ਉਹ ਕਰੂਗੀ, ਦੁੱਧ 'ਤੇ ਵਧੀਆ ਆ ਜਾਂਦੀ ਆ। ਅਤੇ ਉਹ ਗੋਲੀ ਦੋ ਲਿਆ ਕੇ ਉਹ ਦਿਓ, ਅਤੇ ਉਸ ਤੋਂ ਬਾਅਦ ਫਿਰ ਦਸ ਦਿਨਾਂ ਤੋਂ ਬਾਰਾਂ ਦਿਨਾਂ ਤੋਂ ਬਾਅਦ ਲੇਟੀ ਪਾਉਣ ਲੱਗ ਜਾਓ। ਅਤੇ ਪਸ਼ੂ ਨੂੰ ਸਾਂਭ ਸੰਭਾਲ ਨਹੀਂ ਦੁੱਧ ਦੇਣਾ ਗਾ, ਚੰਗੀ ਸਾਂਭ ਕਰੋ ਤਾਂ ਚੰਗਾ ਦੁੱਧ ਪਾ ਲਓਗੇ। ਜੇ ਹੁਣ ਉਹਦੀ ਬਾਤ ਨਹੀਂ ਪੁੱਛੋਗੇ ਫਿਰ ਉਹ ਦੁੱਧ ਕਿੱਥੋਂ ਦੇ ਦੂਗੀ? ਇਸ ਕਰਕੇ ਜੇ ਪੈਸੇ ਲਾਉਂਦੇ ਹੋ ਤਾਂ ਵਧੀਆ ਸਾਂਭ ਸੰਭਾਲ ਵੀ ਕਰੋ ਤਾਂ ਕਿ ਚੰਗਾ ਦੁੱਧ ਦੇਵੇ, ਨਾਲੇ ਪਸ਼ੂ ਚੰਗਾ ਰਹੇ। ਅਤੇ ਅੱਗੇ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ, ਅਤੇ ਵੀਡੀਓ ਨੂੰ ਕਮੈਂਟਾਂ ਵਿੱਚ ਦੱਸ।